ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਛੋਟੇ ਸੰਧੂ ਬਾਈ ਦੇ ਭਰਾ, ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ ਲੂਣ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਮਨਿੰਦਰ ਬਾਈ।
ਪਿੰਡ?
ਪਿੰਡ ਸੰਧੂ ਬਾਈ।
ਜ਼ਿਲ੍ਹਾ?
ਜਿਲਾ ਬਠਿੰਡਾ।
ਹਾਂਜੀ, ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਬਾਈ ਆਪਾਂ ਨੂੰ?
ਆਪਾਂ ਨੂੰ ਤਪਾ ਬਾਈ, ਭਾਈ ਰੂਪਾ ਤੇ ਭਦੌੜ ਬਾਈ।
ਹਾਂਜੀ, ਠੀਕ ਹੈ। ਇਹ ਛੋਟੇ ਸੰਧੂ ਬਾਈ ਦਾ ਬਾਈ?
ਛੋਟੇ ਸੰਧੂ ਬਾਈ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਬੱਸ ਦੀ ਜਾਣਕਾਰੀ ਦਿਓ ਆਪਣੀ।
ਇਹ ਬਾਈ ਪਹਿਲਣ ਸੂੰਦੀ ਆ ਬਾਈ, ਪਲੂਣ।
ਹਾਂਜੀ।
ਮੂੰਹੋਂ ਚਾਰ ਦੰਦ ਆ ਬਾਈ।
ਹਾਂਜੀ।
ਹਾਂਜੀ ਬਾਈ।
ਤੇ ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਵੀ ਪੰਜ ਤੋਂ ਸੱਤ ਦਿਨ ਬਾਕੀ ਆ ਬਾਈ, ਹਫਤੇ ਵਾਂਗੂ ਰਹਿੰਦਾ।
ਹਾਂਜੀ।
ਠੰਡੀ ਸੀਲ ਦਾ ਅੰਤ ਨਹੀਂ ਕੋਈ ਬਾਈ। ਲਓ, ਆਹ ਦੇਖੋ ਲੇਵੇ ਢਿੱਲਾਂ ਬਾਈ, ਇਹ ਲਓ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਠੰਡੀ ਸੀਲ, ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਦਿਓ, ਥਣਾਂ ਦਾ ਗੈਬ ਗੂਬ ਤੁਸੀਂ ਆਪ ਦੇਖ ਲਓ ਬਾਈ।
ਹਾਂਜੀ, ਠੀਕ ਹੈ ਜੀ।
ਮੂੰਹੋਂ ਚਾਰ ਦੰਦ ਆ ਬਾਈ ਬੱਚੀ।
ਠੀਕ ਹੈ ਜੀ। ਤੋਰ ਦੋ ਭਰਾ। ਲੋ ਭਰਾ, ਹਲੇ ਕਰਮਾਂ ਵਾਲੇ ਦੇ ਢਿੱਲਾ ਢੁੱਲਾ ਵਾਧੂ ਪਈਆਂ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਤੇ ਫੇਸ ਕੁਆਲਿਟੀ ਬਹੁਤ ਸੋਹਣਾ।
ਫੇਸ ਦੇਖ ਲਓ ਬਾਈ, ਬੋਦੀ ਬਾਦੀ। ਲਓ ਜੀ,
ਠੀਕ ਹੈ ਜੀ, ਠੀਕ ਹੈ। ਬਹੁਤ ਠੰਡੀ ਸੀਲ ਆ, ਪਲੂਣ ਵੱਸੀ ਆ, ਤੇ ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਲਾ ਸਕਦੇ ਹੋ, ਦੇਖ ਸਕਦੇ ਹੋ, ਬਾਕੀ ਤੁਹਾਨੂੰ ਦੇਖ ਹੀ ਰਿਹਾ। ਠੀਕ ਹੈ ਜੀ। ਲਓ ਜੀ,
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬਾਈ ਪਿੰਡੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਹਾਂ
ਮੋੜ ਲਓ ਭਰਾ, ਮੋੜ ਲਓ। ਲਓ ਜੀ, ਦੇਖ ਸਕਦੇ ਹੋ, ਬਹੁਤ ਠੰਡੀ ਸੀਲ ਹੈ, ਜਿੱਥੇ ਮਰਜ਼ੀ ਖੜਾ ਲਓ।
ਹਾਂਜੀ ਹਾਂ, ਇੱਥੇ ਖੜਾ ਲਓ ਬਾਈ, ਕੋਈ ਚੱਕਰ ਹੀ ਨਹੀਂ।
ਲਓ ਜੀ।
ਇਹ ਲਓ, ਇੱਧਰਲੇ ਪਾਸੇ ਦੀ ਹੱਥ ਲਾ ਦਿੰਦੇ ਆ, ਕੋਈ ਮਤਲਬ ਹੀ ਨਹੀਂ ਮੈਡਮ। ਹਾਂ ਹਾਂ, ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ, ਛੋਟਾ ਸੰਧੂ ਬਾਈ ਦਾ ਭਰਾ ਹੈ, ਠੀਕ ਹੈ ਨਾ। ਲਓ ਜੀ, ਸਾਨੂੰ ਤੁਹਾਨੂੰ ਕਰਮਾਂ ਵਾਲੇ ਦਾ ਬਹੁਤ ਸੋਹਣਾ ਲੱਗਿਆ।
ਜਿਹੜਾ ਕੁਛ ਬਾਈ ਵੀਡੀਓ ਦੇ ਵਿੱਚ ਕਹਾਂਗੇ ਉਹੀ ਚੀਜ਼ ਹੋਊਗੀ ਬਾਈ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਠੀਕ ਹੈ ਜੀ,
ਹਾਂ, ਲਓ ਬਾਈ, ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲੋ। ਇਹ ਲਓ,
ਠੀਕ ਹੈ ਜੀ, ਠੀਕ ਹੈ ਜੀ। ਰੇਟ ਭਰਾ ਜਾਇਜ਼ ਹੀ ਹੋਊ ਜਮਾ?
ਰੇਟ ਬਾਈ ਜਾਇਜ਼ ਹੋਊਗਾ, ਰੇਟ ਫੋਨ ਤੇ ਹੋਊਗਾ, ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਬਾਈ,
ਹਾਂਜੀ ਵੀ ਦੂਜੀ ਵਾਰ ਦੱਸੋ ਜਾਣਕਾਰੀ।
ਇਹ ਦੂਜੇ ਸੂਏ ਸੂੰਦੀ ਆ ਬਾਈ।
ਹਾਂਜੀ, ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ, ਇਹਦਾ ਵੀ ਹਫਤਾ ਬਾਕੀ ਆ ਬਾਈ।
ਤੇ ਰੇਟ ਜੀ?
ਰੇਟ ਇਹਦਾ ਵੀ ਫੋਨ ਤੇ ਹੋਊਗਾ ਬਾਈ।
ਠੀਕ ਹੈ ਜੀ।
ਹਾਂਜੀ, ਇਹਦਾ ਵੀ ਲੇਵਾ ਲੂਵਾ ਦੇਖ ਲਓ ਬਾਈ ਪੂਰਾ ਸਿਰੇ ਦਾ।
ਇਹ ਦੂਜੇ ਸੂਏ ਸੂਣਾ ਜੀ, ਹਫ਼ਤੇ ਦੀ ਕੱਚੀ ਹੈ ਜੀ।
ਹਾਂ ਬਿਲਕੁਲ ਬਾਈ, ਹਫਤੇ ਦੀ ਕੱਚੀ ਆ। ਲੇਵੇ ਦੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰਾ ਦਿਓ ਬਾਈ। ਕੱਲਾ ਕੱਲਾ ਥਣ ਆ, ਗੁਲਾਬੀ ਥਣ ਹੈ, ਮੁੱਠੀ ਵਾਲਾ ਹੱਥੀ ਚਵਾਈ ਵਾਲੇ ਥਣ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਦ ਵੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਭਰਾ, ਢਿੱਲਾ ਢੁੱਲਾ ਕਰਮ ਵਾਲੀ ਇਹਦੀ ਬਹੁਤ ਪਈਆਂ।
ਬਹੁਤ ਪਈਆਂ ਬਾਈ, ਬਹੁਤ ਪਈਆਂ ਆਪਾਂ।
ਮੋੜ ਲਓ, ਮੋੜ ਲਓ, ਮੋੜ ਲਓ।
ਹਾਂ,
ਲਓ ਜੀ, ਸਿੰਗ ਜ਼ਰੂਰ ਆ, ਠੰਡੀ ਸੀਲ ਬਹੁਤ ਆ।
ਹਾਂਜੀ, ਮਾਮੂਲੀ ਜਿਹਾ ਸਿੰਗ ਆ ਜੀ ਬਾਈ ਆਹ।
ਠੀਕ ਹੈ ਜੀ।
ਹਾਂਜੀ ਹਾਂ, ਹੁਣ ਪੱਠਿਆਂ ਦਾ ਟਾਈਮ ਹੋਣ ਵਾਲਾ ਬਾਈ ਹਨਾ, ਥੋੜਾ ਅੰਦਰ ਨੂੰ ਭੱਜਦੀਆਂ ਨੇ।
ਠੀਕ ਹੈ, ਠੀਕ ਹੈ, ਬੰਦ ਦੋ ਬੰਦ ਦੋ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਲੋ ਭਰਾ, ਚੈੱਕ ਕਰ ਸਕਦੇ।
ਲੇਵੇ ਦੀ ਕੁਆਲਿਟੀ ਬਾਈ ਇਹਦੀ ਵੀ ਚੈੱਕ ਕਰਾ ਦਿਓ।
ਹਾਂਜੀ ਹਾਂਜੀ।
ਹਾਂਜੀ ਬਾਈ,
ਠੀਕ ਹੈ। ਲੋ ਭਰਾ, ਥਣ ਬਹੁਤ ਸੋਹਣਾ ਥਣ ਆ।
ਨੇੜੇ ਤੋਂ ਲੇਵਾ ਚੈੱਕ ਕਰਾ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ।
ਲਓ ਜੀ।
ਹਾਂਜੀ ਹਾਂ ਹਾਂ,
ਠੀਕ ਹੈ, ਲਓ ਜੀ।
ਹੱਥੀ ਚਵਾਈ ਵਾਲਾ ਥਣ ਆ ਜੀ ਡਾਕਟਰ ਸਾਹਿਬ, ਆ ਜਾਓ। ਲਓ ਜੀ, ਦੇਖ ਲਓ ਬਾਈ ਸਾਹਿਬ, ਜਿਵੇਂ ਮਰਜ਼ੀ ਹੱਥ ਲਾਈ ਚੱਲੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ। ਠੀਕ ਹੈ ਜੀ।
ਹਾਂਜੀ ਹਾਂ, ਕੋਈ ਮਤਲਬ ਨਹੀਂ ਜੀ ਹਜੇ।
ਠੀਕ ਹੈ ਜੀ।
ਹਾਂਜੀ ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਾਵਾਂਗੇ ਆਪਾਂ ਸਕਰੀਨ ਤੇ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.